ਜਿੰਨੇ ਸਮਾਜ ਦੇ ਵਿੱਚ, ਦੱਬੇ ਕੁਚਲੇ ਸਮਾਜ ਦੇ ਵਿੱਚ ਪੈਦਾ ਹੋਏ ਆ ਲੋਕ, ਉਹਨਾਂ ਸਾਰਿਆਂ ਦੀ ਰਾਖੀ ਉਹਨਾਂ ਨੇ ਕੀਤੀ ਆ। 1 ਮਿੰਟ ਵਾਸਤੇ ਮੈਂ ਗੱਲ ਕਰਾਂਗਾ। ਪਰ ਅਸੀਂ ਕੀ ਕਰਨ ਲੱਗ ਪਏ? ਅਸੀਂ ਸੰਘਰਸ਼ ਕਰਦੇ ਆਂ, ਕਾਹਦਾ ਕਰਦੇ ਆਂ? ਜੂਝਦੇ ਆਂ, ਗਲੀ ਮਹੱਲੇ ਦੀਆਂ ਲੜਾਈਆਂ, ਘਰ ਦੀਆਂ ਲੜਾਈਆਂ, ਫਿਰਕਿਆਂ ਦੀਆਂ ਲੜਾਈਆਂ, ਇਹਦੇ ਵਿੱਚ ਉਲਝ ਗਏ। ਸਾਨੂੰ ਬਹੁਤ ਵੱਡੀ ਲੜਾਈ ਜੋ ਕਿ ਇਸ ਸਿਸਟਮ ਦੇ ਖਿਲਾਫ ਲੜਨੀ ਚਾਹੀਦੀ ਸੀ ਕਿ ਜੋ ਸਾਨੂੰ ਬਰਾਬਰਤਾ ਦਾ ਅਧਿਕਾਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਲੈ ਕੇ ਦਿੱਤਾ, ਜਿਹਦੇ ਖਿਲਾਫ ਅਸੀਂ ਲੜਨਾ ਸੀ, ਉਹਦੇ ਵਾਸਤੇ ਅਸੀਂ ਸੁਚੇਤ ਨਹੀਂ ਹੋਏ, ਉਹਦੇ ਵਾਸਤੇ ਇਕੱਤਰ ਨਹੀਂ ਹੋਏ। ਅਸੀਂ ਛੋਟੀਆਂ-ਮੋਟੀਆਂ ਲੜਾਈਆਂ ਦੇ ਵਿੱਚ, ਆਂਢੀਆਂ ਗੁਆਂਢੀਆਂ ਨਾਲ ਜਾਂ ਹੋਰ ਆਸੇ-ਪਾਸੇ ਲੜਾਈਆਂ ਦੇ ਵਿੱਚ ਉਲਝ ਕੇ ਰਹਿ ਗਏ। ਸੋ ਅੱਜ ਸਮੇਂ ਦੀ ਲੋੜ ਹੈ, ਜੇ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਚਾਹੁੰਦੇ ਹੋ, ਉਜਵਲ ਭਵਿੱਖ ਚਾਹੁੰਦੇ ਹੋ, ਤੇ ਤੁਹਾਨੂੰ ਇਹ ਤਹੱਈਆ ਕਰਨਾ ਪਏਗਾ ਕਿ ਤੁਹਾਨੂੰ ਇਕੱਠੇ ਹੋ ਕੇ ਬਾਬਾ ਸਾਹਿਬ ਨੂੰ ਜੋ ਸਾਨੂੰ ਵੱਡੇ ਪੱਧਰ ਤੇ ਅਧਿਕਾਰ ਲੈ ਕੇ ਦਿੱਤੇ ਆ, ਉਹਨਾਂ ਨੂੰ ਜਿਹੜਾ ਬਚਾ ਕੇ ਰੱਖਣਾ ਹੋਏਗਾ।
ਬਾਬਾ ਸਾਹਿਬ ਅੱਜ ਬਹੁਤ ਆਪਣੇ ਆਪ ਨੂੰ ਕੋਸਦੇ ਹੋਣਗੇ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਸੋ ਲੋੜ, ਮਾਸਟਰ ਹੋਣਾਂ ਨੇ ਤੁਹਾਨੂੰ ਪੂਰੇ ਵਿਸਥਾਰ ਨਾਲ ਦੱਸਿਆ ਵੀ ਅਸੀਂ ਕਿਸ ਦਲਦਲ ਦੇ ਵਿੱਚ ਫਸੇ ਹਾਂ। ਸਾਨੂੰ ਉਸ ਦਲਦਲ ਦੇ ਵਿੱਚੋਂ ਨਿਕਲਣ ਦੀ ਲੋੜ ਹੈ। ਸਾਨੂੰ ਐਜੂਕੇਟਡ ਹੋਣਾ ਚਾਹੀਦਾ। ਅੱਜ ਰੋਜ਼ ਤੁਸੀਂ ਭਗਵਾਨ ਵਾਲਮੀਕ ਮੰਦਰ ਵਿੱਚ ਆਣ ਕੇ ਨਤਮਸਤਕ ਹੁੰਦੇ ਆ, ਪਰ ਉਹਨਾਂ ਦੇ ਹੱਥ ਵਿੱਚ ਕਲਮ ਨਹੀਂ ਦੇਖਦੇ। ਬਾਬਾ ਸਾਹਿਬ ਦੀ ਜੋ ਸੋਚ ਆ, ਉਹਨੂੰ ਨਹੀਂ ਆਪਾਂ ਅਪਣਾਉਂਦੇ। ਤੋ ਲੋੜ ਹੈ ਇਹਨਾਂ ਚੀਜ਼ਾਂ ਦੀ। ਕਿਸੇ ਸ਼ਾਇਰ ਨੇ ਲਿਖਿਆ, ਆਲਮ ਨੇ, ਕਿ ਮੁੱਗੜ ਮਾਰੀ ਬੈਠਾ ਹੈਂ, ਉੱਠ ਦਲਿਤ ਭਰਾਵਾ ਚੱਜ ਕਰ ਲਾ, ਕੰਮ ਤੈਨੂੰ ਕਰਨਾ ਪੈਣਾ ਆ, ਭਾਵੇਂ ਅੱਜ ਕਰ ਲਾ, ਭਾਵੇਂ ਕੱਲ੍ਹ ਕਰ ਲਾ। ਤੋ ਮੇਰੀ ਅਪੀਲ ਹੈ ਨੌਜਵਾਨ ਸਾਥੀਆਂ ਨੂੰ ਵੀ ਭਾਵੇਂ ਅੱਜ ਕਰੋ, ਭਾਵੇਂ ਕੱਲ੍ਹ ਕਰੋ, ਇਹ ਮੁੱਗੜ ਮਾਰ ਕੇ ਬੈਠ ਕੇ, ਰਜਾਈਆਂ ਵਿੱਚ ਵੜ ਕੇ, 12-12 ਵਜੇ ਤੱਕ ਸੌਂ ਕੇ ਬਾਬਾ ਸਾਹਿਬ ਦੀ ਸੋਚ ਨੂੰ ਅਪਣਾਇਆ ਨਹੀਂ ਜਾਣਾ। ਤੋ ਸਾਡੀ ਸਾਰੇ ਹੀ ਤਿਉਹਾਰਾਂ ਤੋਂ ਪਵਿੱਤਰ ਤਿਉਹਾਰ ਸਾਡੇ ਵਾਸਤੇ ਇਹ ਹੈ।
ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਪ੍ਰਸਿੱਧ ਫਿਲਾਸਫਰ, ਪ੍ਰਸਿੱਧ ਕਾਨੂੰਨਦਾਨ, ਪ੍ਰਸਿੱਧ ਪੱਤਰਕਾਰ ਔਰ ਗੁਲਾਮੀ ਦੇ ਜੰਜੀਰਾਂ ਵਿੱਚ ਜਕੜੇ ਹੋਏ ਸਾਡੇ ਸਮਾਜ ਨੂੰ ਗੁਲਾਮੀ ਦੇ ਜੰਜੀਰਾਂ ਤੋਂ ਮੁਕਤ ਕਰਾਉਣ ਵਾਲੇ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਡਕਰ ਜੀ, ਜਿਨ੍ਹਾਂ ਦਾ ਜਨਮ ਦਿਹਾੜਾ ਹੈ ਸਾਧ ਸੰਗਤ ਜੀਓ। ਸੋ ਸਾਰੇ ਆਪਾਂ ਇਕੱਤਰ ਹੋਏ ਹਾਂ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ।
ਇਕਬਾਲ ਦਾ ਸ਼ੇਰ, "लाखों साल नरगिस अपनी बेनूरी पे रोती है, लाखों साल नरगिस अपनी बेनूरी पे रोती है, बड़ी मुश्किल से होता है चमन में दीदावर पैदा। लाखों साल नरगिस अपनी बेनूरी पे रोती है, बड़ी मुश्किल से होता है चमन में दीदावर पैदा।" ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਵਰਗੇ ਯੁੱਗ ਪੁਰਸ਼ ਸਦੀਆਂ ਵਿੱਚ ਪੈਦਾ ਹੋਇਆ ਕਰਦੇ ਹਨ, ਜੋ ਸਾਡੇ ਸਮਾਜ ਲਈ ਰਾਹ ਦਸੇਰਾ ਬਣ ਕੇ ਆਏ। ਸਾਧ ਸੰਗਤ ਜੀਓ, ਜੇ ਅੱਜ ਕੋਈ ਸਾਡੇ ਸਮਾਜ ਦਾ, ਦੱਬੇ ਕੁਚਲੇ ਲੋਕਾਂ ਦਾ ਰਹਿਨੁਮਾ ਹੈ, ਤੇ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਹੈ। ਜਨਮ ਦਿਨ ਮਨਾਉਣਾ ਵੱਡੀ ਗੱਲ ਨਹੀਂ, ਲੇਕਿਨ ਉਹਨਾਂ ਦੀ ਫਿਲਾਸਫੀ, ਉਹਨਾਂ ਦੀ ਵਿਚਾਰਧਾਰਾ ਤੋਂ ਜਾਣੂ ਹੋਣਾ ਬਹੁਤ ਜ਼ਰੂਰੀ ਹੈ। ਮੈਂ ਦੇਖ ਰਿਹਾ ਹਾਂ ਕਿ ਅੱਜ ਉਸ ਮਹਾਨ ਰਹਿਬਰ ਦਾ ਜਨਮ ਦਿਹਾੜਾ ਹੈ, ਲੇਕਿਨ ਸਾਡੇ ਸਮਾਜ ਦੇ ਲੋਕ ਕਿੰਨੇ ਕੁ ਆਪਾਂ ਇਕੱਤਰ ਹੋ ਸਕੇ ਹਾਂ ਇੱਥੇ? ਬਾਬਾ ਸਾਹਿਬ ਨੂੰ ਵੀ ਪੜ੍ਹੇ ਲਿਖੇ ਸਮਾਜ ਨੇ ਹੀ ਧੋਖਾ ਦਿੱਤਾ ਸੀ। ਅੱਜ ਕਿੰਨੇ ਕੁ ਇਕੱਤਰ ਹੋ ਸਕੇ? ਜੇ ਅਸੀਂ ਆਪਣੇ ਰਹਿਬਰਾਂ ਵਾਸਤੇ ਇੱਕ ਦਿਨ ਨਹੀਂ ਕਰ ਸਕਦੇ। ਚਲੋ ਖੈਰ, ਮੈਂ ਇਸ ਪਾਸੇ ਨਹੀਂ ਜਾਣਾ ਚਾਹੁੰਦਾ। 14 ਅਪ੍ਰੈਲ 1891 ਈਸਵੀ ਵਿੱਚ ਮੱਧ ਪ੍ਰਦੇਸ਼ ਦੇ ਕਸਬਾ ਮਹੂ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਮਾਤਾ ਭੀਮਾ ਬਾਈ ਔਰ ਪਿਤਾ ਰਾਮਾਜੀ ਸੁਖਪਾਲ ਜੀ ਦੇ ਘਰ ਪੈਦਾ ਹੋਏ। ਬਚਪਨ ਦੀਆਂ ਪਰਿਸਥਿਤੀਆਂ, ਜੱਦੋਜਹਿਦ, ਕਿਉਂਕਿ ਉਸ ਟਾਈਮ ਛੂਆਛਾਤ, ਜਾਤ ਪਾਤ ਦਾ ਬੋਲਬਾਲਾ ਸੀ, ਬ੍ਰਾਹਮਣਵਾਦੀ ਸੋਚ ਭਾਰੂ ਸੀ। ਬੀਬੀਓ, ਬੈਠ ਜਾਓ ਜਰਾ, ਉੱਠ ਕੇ ਨਾ ਜਾਓ, ਗੱਲ ਸੁਣਨ ਵਾਲੀ ਹੈ ਤੁਹਾਡੇ। ਬੈਠੋ ਪਲੀਜ਼। ਜੇ ਤੁਸੀਂ ਉੱਠ ਕੇ ਜਾਓਗੇ ਤੇ ਇਹ ਬਾਬਾ ਸਾਹਿਬ ਦਾ ਅਪਮਾਨ ਹੋਏਗਾ ਇੱਥੇ। ਅੱਗੇ ਗਿਣਤੀ ਬਹੁਤ ਘੱਟ ਹੈ। ਔਰ ਬਚਪਨ ਦੀਆਂ ਪਰਿਸਥਿਤੀਆਂ ਇਹੋ ਜਿਹੀਆਂ ਸਨ ਉਸ ਟਾਈਮ, ਮਨੂਵਾਦ ਜ਼ੋਰਾਂ ਤੇ ਸੀ। ਬਾਬਾ ਸਾਹਿਬ ਨੂੰ ਇਹੋ ਜਿਹੀਆਂ ਪਰਿਸਥਿਤੀਆਂ ਦਾ ਸਾਹਮਣਾ ਕਰਨਾ ਪਿਆ, ਲੇਕਿਨ ਆਪ ਦ੍ਰਿੜਤਾਪੂਰਵਕ ਡਟੇ ਰਹੇ। ਉਹਨਾਂ ਦਾ ਇੱਕੋ ਇੱਕ ਮਿਸ਼ਨ ਸੀ ਕਿ ਮੈਂ ਆਪਣੇ ਸਮਾਜ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਕਿਵੇਂ ਮੁਕਤ ਕਰਨਾ ਹੈ। ਜਦੋਂ ਬਚਪਨ ਦੇ ਵਿੱਚ ਸਕੂਲ ਜਾਇਆ ਕਰਦੇ ਸਨ ਤੇ ਉਹਨਾਂ ਦੇ ਨਾਲ ਵਿਤਕਰਾ, ਬਾਕੀ ਬੱਚਿਆਂ ਨਾਲ ਅਲੱਗ ਬਿਠਾਉਣਾ, ਪਾਣੀ ਪੀਣ ਨਹੀਂ ਦੇਣਾ, ਇਹੋ ਜਿਹੀਆਂ ਤਰਾਸਦੀਆਂ ਸਮਾਜਿਕ ਸਨ ਉਸ ਟਾਈਮ। ਇਹਨਾਂ ਤੋਂ ਵਾਕਿਫ ਹੋਣਾ ਆਪਾਂ ਨੂੰ ਬਹੁਤ ਜ਼ਰੂਰੀ ਹੈ। ਆਪਣੇ ਬੱਚਿਆਂ ਨੂੰ ਉਹਨਾਂ ਬਾਰੇ ਜਾਣਕਾਰੀ ਦੇਣਾ ਬਹੁਤ ਜ਼ਰੂਰੀ ਹੈ।
ਸਮਾਂ ਬੀਤਦਾ ਗਿਆ, ਸੰਘਰਸ਼ ਚੱਲਦਾ ਰਿਹਾ। ਸੰਨ 1924 ਦੇ ਵਿੱਚ ਵਕਾਲਤ ਦੀ ਪੜ੍ਹਾਈ ਕਰਕੇ ਜਦੋਂ ਕੋਰਟ ਦੇ ਵਿੱਚ ਵਕਾਲਤ ਸ਼ੁਰੂ ਕੀਤੀ, ਉੱਥੇ ਵੀ ਵਕੀਲਾਂ ਦਾ ਮਖੌਲ, ਵਕੀਲਾਂ ਵੱਲੋਂ ਫਿਰਕਾ ਪ੍ਰਸਤੀ, ਵਿਤਕਰਾ ਹਰ ਥਾਂ ਥਾਂ ਤੇ ਬਾਬਾ ਸਾਹਿਬ ਨੂੰ ਬਰਦਾਸ਼ਤ ਕਰਨਾ ਪਿਆ। ਲੇਕਿਨ ਇਹੋ ਜਿਹੇ ਵਾਵਰੋਲੇ ਬਾਬਾ ਸਾਹਿਬ ਵਰਗੇ ਬੋਹੜ ਦਾ ਕੀ ਵਿਗਾੜ ਸਕਦੇ ਸਨ? ਸਾਧ ਸੰਗਤ ਜੀਓ, ਜਦੋਂ ਇੰਗਲੈਂਡ ਤੋਂ ਤਿੰਨ ਪੱਤਰਕਾਰ ਤਿੰਨ ਚਾਰ ਹਸਤੀਆਂ ਨੂੰ ਮਿਲਣ ਵਾਸਤੇ ਆਏ ਤੇ ਸਭ ਤੋਂ ਪਹਿਲਾਂ ਉਹ ਮਹਾਤਮਾ ਗਾਂਧੀ ਨੂੰ ਮਿਲੇ, ਮਹਾਤਮਾ, ਸੌਰੀ, ਮਹਾਤਮਾ ਨਹੀਂ ਮੈਂ ਕਹਿਣਾ ਚਾਹੁੰਦਾ ਕਿਉਂਕਿ ਮਹਾਤਮਾ ਵਾਲੇ ਕੰਮ ਨਹੀਂ, ਗਾਂਧੀ ਨੂੰ ਮਿਲੇ ਤੇ ਗਾਂਧੀ ਸੁੱਤੇ ਪਏ ਸਨ। ਉਸ ਤੋਂ ਬਾਅਦ ਜਵਾਹਰ ਲਾਲ ਨਹਿਰੂ ਨੂੰ ਮਿਲੇ, ਉਹ ਆਰਾਮ ਫਰਮਾ ਰਹੇ ਸਨ। ਉਸ ਤੋਂ ਬਾਅਦ ਜਿਨਾਹ ਨੂੰ ਮਿਲੇ, ਆਰਾਮ ਫਰਮਾ ਰਹੇ ਸਨ। ਅੱਧੀ ਰਾਤ ਦੇ ਪਹਿਰ ਜਦੋਂ ਬਾਬਾ ਸਾਹਿਬ ਦੇ ਕੈਬਨ ਵਿੱਚ ਗਏ ਹੈ ਤੇ ਬਾਬਾ ਸਾਹਿਬ ਕੁਝ ਲਿਖ ਰਹੇ ਸਨ, ਕੁਝ ਪੜ੍ਹ ਰਹੇ ਸਨ। ਅੱਗੇ ਕਿਤਾਬਾਂ ਦਾ ਢੇਰ ਲੱਗਾ ਹੋਇਆ ਹੈ। ਪੱਤਰਕਾਰਾਂ ਨੇ ਸਵਾਲ ਕੀਤਾ, ਕਹਿੰਦੇ, "ਬਾਬਾ ਸਾਹਿਬ, ਤੁਸੀਂ ਅੱਧੀ ਰਾਤ ਦੇ ਪਹਿਰ ਜਾਗ ਰਹੇ ਹੋ, ਗਾਂਧੀ ਜੀ ਸੁੱਤੇ ਪਏ ਹਨ, ਨਹਿਰੂ ਜੀ ਆਰਾਮ ਫਰਮਾ ਰਹੇ ਹਨ, ਜਿਨਾਹ ਵੀ ਆਰਾਮ ਫਰਮਾ ਰਹੇ, ਤੁਸੀਂ ਜਾਗ ਰਹੇ ਹੋ, ਕੀ ਕਾਰਨ ਹੈ?" ਕਹਿੰਦੇ, "ਪੱਤਰਕਾਰੋ, ਮੇਰਾ ਸਮਾਜ ਹੱਲੇ ਸੁੱਤਾ ਪਿਆ ਹੈ, ਮੈਂ ਉਹਨਾਂ ਦੇ ਹੱਕਾਂ ਦੀ ਰਾਖੀ ਕਰਨ ਲਈ ਜਾਗ ਰਿਹਾ ਹਾਂ।" ਕਿੱਡਾ ਵੱਡਾ ਲੌਜਿਕ ਭਰਿਆ ਜਵਾਬ ਸੀ ਪੱਤਰਕਾਰਾਂ ਨੂੰ ਬਾਬਾ ਸਾਹਿਬ ਦਾ। ਸਲੂਟ ਹੈ ਉਹਨਾਂ ਸ਼ਖਸੀਅਤਾਂ ਨੂੰ। ਸੋ ਇਹ ਹੈ ਵਿਚਾਰਧਾਰਾ ਬਾਬਾ ਸਾਹਿਬ ਦੀ। ਅੱਜ ਜੋ ਕੁਝ ਵੀ ਹਾਂ, ਜੇ ਆਪਾਂ ਅੱਜ ਇੱਥੇ ਬੈਠੇ ਹਾਂ, ਜੇ ਅੱਜ ਆਪਾਂ ਨੂੰ ਭਗਤੀ ਦਾ ਅਧਿਕਾਰ ਹੈ, ਗੱਲ ਕਰਨ ਦਾ ਅਧਿਕਾਰ ਹੈ, ਤੇ ਉਹ ਸਾਰਾ ਬਾਬਾ ਸਾਹਿਬ ਦੀ ਬਦੌਲਤ ਹੈ। ਸੋ ਮੈਂ ਲੰਬਾ ਨਾ ਜਾਵਾਂ। ਅੱਜ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਕੁਚਲਣ ਲਈ ਨੀਤੀਆਂ ਘੜੀਆਂ ਜਾ ਰਹੀਆਂ ਹਨ। ਆ ਗੁਰਪਤਵੰਤ ਸਿੰਘ ਪੰਨੂ ਵਰਗੇ ਬੇਫਿਰੇ ਲੋਕ, ਸਿਰਫਿਰੇ ਲੋਕ, ਜੋ ਸਿੱਖ ਖਾਲਿਸਤਾਨੀ ਅੱਤਵਾਦੀ ਦੱਸਦੇ ਨੇ ਆਪਣੇ ਆਪ ਨੂੰ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਬਾਬਾ ਸਾਹਿਬ ਦੀ ਫਿਲਾਸਫੀ ਤੋਂ ਜਾਣੂ ਹੋ? ਕਿਹੜੀਆਂ ਨੀਤੀਆਂ ਘੜਦੇ ਪਏ ਹੋ ਤੁਸੀਂ? ਕਦੇ ਸਟੈਚੂ ਤੋੜਨ ਦੀ ਗੱਲ ਕਰਦੇ ਆ, ਕਦੇ ਬਾਬਾ ਸਾਹਿਬ ਦੀਆਂ ਮੂਰਤੀਆਂ ਤੋੜਨ ਦੀ ਗੱਲ ਕਰਦੇ ਆ। ਇਹਨਾਂ ਨੂੰ ਜਾਣ ਲੈਣਾ ਚਾਹੀਦਾ ਹੈ ਕਿ ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਜੁੜੇ ਲੋਕ ਕਦੇ ਤੁਹਾਨੂੰ ਮਾਫ ਨਹੀਂ ਕਰਨਗੇ। ਪੰਨੂ, ਇਹਦੇ ਪੰਨੂ ਵਰਗੇ ਬੰਦੇ ਨੂੰ ਤੇ ਅੰਦਰ ਦੇਣਾ ਚਾਹੀਦਾ ਹੈ। ਅੱਜ ਅਸੀਂ ਇਹਨਾਂ ਦੇ ਪੁਤਲੇ ਸਾੜ ਕੇ ਇਹਨਾਂ ਨੂੰ ਹੀਰੋ ਬਣਾ ਰਹੇ ਹਾਂ। ਲੋੜ ਹੈ ਸਾਡੇ ਸਮਾਜ ਨੂੰ ਇਕਜੁੱਟ ਹੋ ਕੇ ਇਹਨਾਂ ਖਿਲਾਫ ਲਾਮਬੰਦ ਹੋਣ ਦੀ। ਇਹ ਅੱਤਵਾਦ, ਵੱਖਵਾਦ ਦੀ ਗੱਲ ਕਰਦੇ ਹਨ, ਬਾਬਾ ਸਾਹਿਬ ਦੀ ਵਿਚਾਰਧਾਰਾ ਨਾਲ ਖਿਲਵਾੜ ਕਰਦੇ ਹਨ, ਲੇਕਿਨ ਬੜਾ ਨਿੰਦਣਯੋਗ ਔਰ ਘਟੀਆ ਮਾਨਸਿਕਤਾ ਦਾ ਨਤੀਜਾ ਹੈ। ਸਾਧ ਸੰਗਤ ਜੀਓ, ਪਿਛਲੇ ਸਾਲ ਮੈਂ ਇੱਕ ਕਵਿਤਾ ਲਿਖੀ ਸੀ ਬਾਬਾ ਸਾਹਿਬ ਦੇ ਉੱਪਰ, ਜੋ ਜਨਮ ਦਿਵਸ ਦੇ ਉੱਪਰ ਛਪੀ ਹੋਈ ਸੀ ਅਖਬਾਰਾਂ ਦੇ ਵਿੱਚ। ਮੈਂ ਆਪ ਦੀ ਨਜ਼ਰ ਕਰਨਾ ਚਾਹੂੰਗਾ।
ਮੈਂ ਆਪਣੀ ਕਵਿਤਾ ਦੇ ਵਿੱਚ ਆਪਣੀ ਗੱਲ ਕਹਿ ਜਾਣੀ ਹੈ। ਸੁੱਤੀ ਹੋਈ ਕੌਮ ਨੂੰ ਜਗਾਇਆ ਭੀਮ ਰਾਓ ਨੇ, ਸੁੱਤੀ ਹੋਈ ਕੌਮ ਨੂੰ ਜਗਾਇਆ ਭੀਮ ਰਾਓ ਨੇ, ਊਚ ਨੀਚ ਵਾਲੇ ਭੇਦ ਨੂੰ ਮਿਟਾਇਆ ਭੀਮ ਰਾਓ ਨੇ। ਸਦੀਆਂ ਤੋਂ ਜਿਹੜੇ ਸੀ ਗੁਲਾਮ ਮਨੂਵਾਦੀਆਂ ਦੇ, ਸਦੀਆਂ ਤੋਂ ਜਿਹੜੇ ਸੀ ਗੁਲਾਮ।